ਖੱਲ ਦੇ ਇਸ ਧਰਨੇ ਦੇ ਉੱਪਰ ਬੈਠੇ ਆ ਜੋ ਇੱਕ ਡਾਕਟਰ ਨੀਹਾ ਗਰਗ ਦੀ ਅਣਗਹਿਲੀ ਦੇ ਕਾਰਨ ਬੀਬੀ ਅਮਨਦੀਪ ਕੌਰ ਦੀ ਮੌਤ ਹੋਈ ਹੈ ਇਹ ਜਿਹੜਾ ਕੇਸ ਹੈ ਮਤਲਬ ਕਾਫੀ ਮਨ ਪਰਗਾ ਸੀਗਾ ਕਿ ਇਹਦੇ ਵਿੱਚ ਇਸ ਸਸਤਾ ਵੱਲੋਂ ਇਲਾਜ ਕੀਤੇ ਮਰੀਜ਼ ਨੂੰ ਰੈਫਰ ਕੀਤੇ ਦੀ ਉਟਿਆਲੇ ਜਾ ਕੇ ਉਹਦੀ ਮੌਤ ਹੋ ਗਈ ਸੀ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਹਾਂਜੀ ਜੀ ਮੈਂ ਸਭ ਕੀ ਹਾਂ ਜੋ ਅੱਜ ਕੱਲ ਦੇ ਇਸ ਧਰਨੇ ਦੇ ਉੱਪਰ ਬੈਠੇ ਆ ਜੋ ਇੱਕ ਡਾਕਟਰ ਨੀਹਾ ਗਰਗ ਦੀ ਅਣਗਹਿਲੀ ਦੇ ਕਾਰਨ ਬੀਬੀ ਅਮਨਦੀਪ ਕੌਰ ਦੀ ਮੌਤ ਹੋਈ ਹੈ ਤੇ ਉਹ ਡਾਕਟਰ ਨੂੰ ਪਣ ਦੀ ਕਾਨੂੰਨੀ ਕਾਰਵਾਈ ਕਰਾਉਣ ਵਾਸਤੇ ਪਰਿਵਾਰ ਰਿਸ਼ਤੇਦਾਰ ਅਤੇ ਅਲੱਗ-ਅਲੱਗ ਜਥੇਬੰਦੀਆਂ ਤੇ ਇਲਾਕੇ ਦੇ ਸੱਜਣਾ ਨੇ ਬੀਬੀਆਂ ਨੇ ਭਾਈਆਂ ਨੇ ਜੋ ਸਾਧਿਤ ਹੈ ਇਸੇ ਕਰਕੇ ਹੀ ਜੋ ਸਾਡੀ ਪਰਿਵਾਰ ਵੱਲੋਂ ਮੰਗ ਸੀ ਉਹਦੇ ਉੱਪਰ ਜੋ ਪੋਰਥ ਨੇ ਪਹਿਲਾਂ ਉਹ ਕੱਲ ਹੀ ਕਾਰਵਾਈ ਸਹੀ ਕਰ ਦਿੱਤੀ ਜੀ ਅੱਜ ਜੋ ਡਾਕਟਰ ਐਸ ਐਮਓ ਜਗਜੀਤ ਸਿੰਘ ਜੀ ਨੇ ਸਾਨੂੰ ਟੈਕਨੀਕਲ ਤਰੀਕੇ ਦੇ ਨਾਲ ਇਹ ਵਿਚਵਾਦ ਦਿੱਤਾ ਹੈ ਇਹਹੀ ਟੈਕਨੀਕਲ ਤਰੀਕਾ ਕਰਨ ਦੀ ਵਾਅ ਦੇ ਤਹਿਤ ਹੀ ਅਸੀਂ ਕੱਲ ਦੇ ਇਸ ਗੱਲ ਕਰ ਰਹੇ ਹਾਂ ਜੋ ਟੈਕਨੀਕਲ ਤਰੀਕੇ ਦੇ ਨਾਲ ਡਾਕਟਰ ਜਗਜੀਤ ਸਿੰਘ ਨੇ ਤੇ ਐਸ ਐਸ ਐਚਓ ਥਾਣਾ ਸਿਟੀ ਵਾਂਦੀ ਹਾਜ਼ਰੀ ਵਿੱਚ ਤੇ ਪਤਵੰਤਿਆਂ ਦੀ ਹਾਜ਼ਰੀ ਦੇ ਵਿੱਚ ਔਰ ਔਨ ਰਿਕਾਰਡ ਜੋ ਪੱਤਰਕਾਰ ਸਹਿबान ਤੁਸੀਂ ਤੁਹਾਡੇ ਸਹਿਯੋਗ ਦੇ ਨਾਲ ਇੱਥੇ ਰਿਕਾਰਡ ਹੋਇਆ ਹੈ ਇਹ ਇੱਕ ਦਾਤਾਵੇਜ ਬਣ ਗਿਆ ਹੈ ਤੇ ਉਹਦੇ ਉੱਤੇ ਸਾਨੂੰ ਇਹ ਯਕੀਨਤਾ ਕਰਨੀ ਹੀ ਪਵੇਗਾ ਕਿਉਂਕਿ ਜੋ ਇਹ ਪ੍ਰਕਿਰਿਆ ਹੈ ਨੌਕਰੀ ਤੇ ਰੱਖਣ ਵ ਤੇ ਉਹਨੂੰ ਕੱਢਣ ਵਾਸਤੇ ਇਹ ਪ੍ਰਕਿਰਿਆ ਚੱਲਦੀ ਹੈ ਉਹਦੇ ਤਹਿਤ ਅੱਜ ਸਾਨੂੰ ਵਿਸ਼ਵਾਸ ਕਰਨਾ ਪਵੇਗਾ ਪਰ ਇਹ ਜਿਆਦਾ ਜਿਹੜਾ ਆਖਰੀ ਉਹ ਨਹੀਂ ਇਹ ਕੇਸ ਨੂੰ ਬੰਦ ਨਹੀਂ ਅਸੀਂ ਮੰਨ ਰਹੇ ਤੇ ਜਦੋਂ ਤੱਕ ਇਹ ਦੋਨੇ ਚੀਜ਼ਾਂ ਨਹੀਂ ਹੁੰਦੀਆਂ ਉਦੋਂ ਤੱਕ ਅਸੀਂ ਹਾਲੇ ਇਹਨਾਂ ਦੇ ਵਿਸ਼ਵਾਸ ਚ ਰਹਾਂਗੇ ਉਸ ਤੋਂ ਬਾਅਦ ਆਹ ਧਰਨਾ ਅਸੀਂ ਇਤੋਂ ਵੀ ਵੱਡਾ ਲਾਵਾਂਗੇ ਜਿੰਨਾ ਚਿਰ ਨੇਹਾ ਗੜਕ ਦੇ ਉੱਪਰ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਜਿਹਾ ਸਾਥੀ ਗਿਆ ਤੋਂਲੇ ਬੋਲੋ ਇਹ ਜਿਹੜਾ ਕੇਸ ਹੈ ਮਤਲਬ ਕਾਫੀ ਮਨ ਭਗਾ ਸੀਗਾ ਤੇ ਇਹਦੇ ਵਿੱਚ ਇਸ ਸਸਤਾ ਵੱਲੋਂ ਇਲਾਜ ਕੀਤੇ ਮਰੀਜ਼ ਨੂੰ ਰੈਫਰ ਕੀਤੇ ਦੀ ਪਟਿਆਲੇ ਜਾ ਕੇ ਉਹਦੀ ਮੌਤ ਹੋ ਗਈ ਸੀ ਤੇ ਉਹ ਕੱਲ ਤੋਂ ਪਰਿਵਾਰ ਜਿਹੜਾ ਉਹ ਪਰੇਸ਼ਾਨ ਸੀਗਾ ਪਹਿਲਾਂ ਕੱਲ ਵੀ ਉਹਨਾਂ ਨੇ ਪ੍ਰਸ਼ਾਸਨ ਕੋਲ ਮੰਗ ਕੀਤੀ ਸੀ ਤੇ ਧਰਨਾ वगैरह ਲੰਘਾ ਸੀਗਾ ਤੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਇੱਥੋਂ ਤੱਕ ਕਿ ਚੰਡੀਗੜ੍ਹ ਤੱਕ ਸਾਰੇ ਜਿਹੜੇ ਸਾਡੇ ਸੀਨੀਅਰ ਅਫਸਰ ਸੀ ਉਹਨਾਂ ਨੇ ਧਿਆਨ ਚੇਕ ਲਾਈ ਸੀ ਤੇ ਕੱਲ ਵੀ ਮਤਲਬ ਸਾਡਾ ਜਿਹੜਾ ਜ਼ਿਲ੍ਹਾ ਸਿਹਤ ਪ੍ਰਸ਼ਾਸਨ ਹੈ ਉਹਨਾਂ ਨੇ ਵੀ ਉਹਨਾਂ ਨੂੰ ਪਰਿਵਾਰ ਨੂੰ ਸਮਝਾ ਕੇ ਤੇ ਪੋਸਟਮਾਰਟਮ ਵਾਸਤੇ ਬਣਾਇਆ ਸੀ ਤੇ ਅੱਜ ਉਹਦੇ ਵਾਸਤੇ ਬੋਰਡ ਦਾ ਗਠਨ ਕਰਕੇ ਪੋਸਟਮਾਰਟਮ ਜਿਹੜਾ ਹੋ ਚੁੱਕਾ ਫਿਰ ਵੀ ਪਰਿਵਾਰ ਦੀ ਇਹ ਜਿਹੜੀ ਉਹ ਹੀ ਜਾਂਦਾ ਕਈ ਵਾਰੀ ਉਹਨਾਂ ਦੀ ਸਿਗੀ ਕਿ ਸ਼ਾਇਦ ਸਾਡੀ ਕੋਈ ਕਾਰਵਾਈ ਜਿਹੜੀ ਆ ਉਹ ਢਿੱਲੀ ਮੱਠੀ ਨਾ ਹੋਵੇ ਜਾਂ ਉਹ ਕਦੀ ਇਸ ਤਰ੍ਹਾਂ ਨਾ ਹੋਵੇ ਤਾਂ ਉਹਨਾਂ ਦੀ ਇਹ ਮੰਗ ਸੀ ਕਿ ਜਦੋਂ ਤੱਕ ਉਹਨਾਂ ਨੂੰ ਇਹ ਪ੍ਰੋਸਸ ਆਣੀ ਮਿਲਦਾ ਕਿ ਉਕਤਾ ਕਾਰਵਾਈ ਕੀਤੀ ਜਾਊਗੀ ਉਹ ਵੀ ਮੈਂ ਉਹਨਾਂ ਦੇ ਸਨਮੁਖ ਜਾ ਕੇ ਉਹਨਾਂ ਦੇ ਸਾਹਮਣੇ ਜਿਹੜਾ ਇਹ ਕਿਹਾ ਵੀ ਅਸੀਂ ਹੁਣ ਤੱਕ ਵੀ ਜਿਹੜੀ ਕਾਰਵਾਈ ਕੀਤੀ ਹੈ ਇੰਚ ਕਿਸੇ ਤਰ੍ਹਾਂ ਦਾ ਵੀ ਕੋਈ ਪੱਕਾ ਪਾਸਾ ਨਹੀਂ ਕੀਤਾ ਜਾਊਗਾ ਪੂਰੀ ਜੜੀ ਦੀ ਪ੍ਰਕਿਰਿਆ ਵਾ ਜਿਹੜਾ ਵੀ ਇਹਦਾ ਪ੍ਰੋਸੀਜਰ ਹੈ ਜਦੋਂ ਵੀ ਕਿਸੇ ਤੇ ਡਾਕਟਰ ਤੇ ਲਾਪਰਵਾਹੀ ਦਾ ਜਾਂ ਕਿਸੇ ਹਸਪਤਾਲ ਤੇ ਲਾਪਰਵਾਹੀ ਦਾ ਦੋਸ਼ ਲੱਗਦਾ ਲੱਗਦੀ ਹੈ ਉਹਦੇ ਵਾਸਤੇ ਇੱਕ ਬਹੁਤ ਮਸ਼ਹੂਰ ਕੇਸ ਜਿਹੜਾ ਹੈ ਐ ਸਪਰੀਮ ਕੋਰਟ ਨੇ ਹੱਲ ਕੀਤਾ ਹੈ ਜੈਕਬ ਮੈਥਿਊ ਵਰਸਸ ਸਟੇਟ ਸੀਗਾ ਉਹਦੇ ਵਿੱਚ ਇਹ ਗੱਲ ਜਿਹੜੀ ਹੈ ਸਪਸ਼ਟ ਹੈ ਕਿ ਬਿਨਾ ਜਿਹੜੇ ਜਿਹੜਾ ਡਾਕਟਰਾਂ ਦਾ ਬੋਰਡ ਹੈ ਉਹਦੀ ਰਿਪੋਰਟ ਤੋਂ ਬਿਨਾ ਕੋਈ ਵੀ ਜਿਹੜੀ ਅਗਲੀ ਰੀ ਕਾਰਵਾਈ ਨਹੀਂ ਹੋ ਸਕਦੀ। ਇਹ ਦੱਸੋ ਬਈ ਬੋਰਡ ਦੇ ਵਿੱਚ ਕੋਈ ਬਹੁ ਬਹੁ ਬਣਾਇਆ ਕਰਕੇ ਡਾਕਟਰ ਬੋਰਡ ਹੈ। ਇਹ ਜਿਹਦਾ ਬੋਰਡ ਦਾ ਗਠਨ ਹੁੰਦਾ ਹੈ ਇਹ ਜ਼ਿਲ੍ਹੇ ਦੇ ਜਿਹੜੇ ਸਾਡੇ ਸਿਵਲ ਸਜਨ ਸਾਹਿਬ ਜੀ ਉਹਨਾਂ ਲੋਨ ਦਾ ਤੇ ਮੇਰਾ ਖਿਆਲ ਹੈ ਕਿ ਉਹ ਬਿਹਤਰ ਦੱਸ ਸਕਣਗੇ ਇਹਦੇ ਬਾਰੇ। ਧੰਨਵਾਦ ਜੀ।